ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਦਾ ਕਹਿਣਾ ਕਿ ਜਿਹੜਾ ਅੰਨ੍ਹਾ ਹੈ ਉਹ ਸਾਇੰਟਿਸਟ ਨਹੀਂ ਹੋ ਸਕਦਾ ਤੇ ਜਿਹੜਾ ਬੋਲਾ ਹੈ ਉਹ ਧਾਰਮਿਕ ਨਹੀਂ ਹੋ ਸਕਦਾ। ਉਹਨਾਂ ਨੇ ਇਹ ਗੱਲ ਕਿਉਂ ਕੀਤੀ, ਇਸ ਦੇ ਬਾਰੇ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਉਸ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਤੋ ਸਰੀਰ ਦਾ ਗਿਆਨ, ਮੈਡੀਕਲ ਸਾਇੰਸ ਅੱਜ ਜਿਤਨੀ ਸਿਖਰ ਤੇ ਪਹੁੰਚੀ ਹੈ, ਪਹਿਲੇ ਨਹੀਂ ਸੀ। ਪਰ ਅੱਜ ਜਿਤਨੇ ਭਿਅੰਕਰ ਰੋਗ ਨੇ, ਪਹਿਲੇ ਨਹੀਂ ਸਨ। ਇਸ ਤਰ੍ਹਾਂ ਦੇ ਭਿਅੰਕਰ ਰੋਗ ਨਹੀਂ ਸਨ। ਔਰ ਸਵੈਮ ਇਹ ਸਾਇੰਟਿਸਟ ਕਹਿਣ ਲੱਗ ਪਏ ਨੇ, ਸੱਠ ਫੀਸਦੀ ਬਿਮਾਰੀਆਂ ਸਾਡੇ ਕਾਬੂ 'ਚ ਨਹੀਂ ਨੇ, ਨਹੀਂ। ਅਸੀਂ ਸਿਰਫ ਮਰੀਜ਼ ਨੂੰ ਬੇਹੋਸ਼ ਕਰ ਸਕਦੇ ਹਾਂ ਵਕਤੀ ਤੌਰ ਤੇ, ਉਸ ਦਾ ਪੀੜਾ ਨਾਲ, ਰੋਗ ਨਾਲ ਸੰਬੰਧ ਟੁੱਟ ਜਾਏ, ਜਾਂ ਥੋੜ੍ਹਾ ਜਿਹਾ ਦਬਾ ਸਕਦੇ ਹਾਂ ਰੋਗ ਨੂੰ, ਰੋਗ ਨੂੰ ਮਿਟਾ ਨਹੀਂ ਸਕਦੇ। ਜਦ ਵੀ ਰੋਗ ਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਕੋਈ ਦੂਜਾ ਰੂਪ ਧਾਰਨ ਕਰ ਲੈਂਦਾ, ਜਿਹਨੂੰ ਉਹ ਨਾਮ ਦਿੰਦੇ ਨੇ ਸਾਈਡ ਇਫੈਕਟ ਹੋ ਜਾਂਦਾ ਹੈ। ਇੱਕ ਰੋਗ ਨੂੰ ਦਬਾਇਆ ਤੇ ਦੂਜਾ ਰੋਗ ਪੈਦਾ ਹੋ ਗਿਆ। ਮੈਡੀਕਲ ਸਾਇੰਸ ਇਸ ਤੇ ਪਹੁੰਚੀ। ਰੋਗ ਮਿਟਦਾ ਕੋਈ ਨਹੀਂ, ਜਦ ਵੀ ਅਸੀਂ ਮਿਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਦੂਜਾ ਰੋਗ ਰੂਪ ਧਾਰਨ ਕਰ ਲੈਂਦਾ ਹੈ, ਉਹ ਦੂਜੇ ਰੋਗ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਇਹ ਸਚਾਈ ਸਾਇੰਟਿਸਟ ਕਬੂਲ ਕਰਨ ਲੱਗ ਪਏ ਨੇ, ਇਹ ਚੰਗੇ ਲੱਛਣ ਨੇ, ਇਹ ਠੀਕ ਲੱਛਣ ਨੇ। ਤੋ ਮੈਂ ਅਰਜ਼ ਕਰਾਂ, ਸਾਰਾ ਗਿਆਨ ਸਰੀਰ ਦੇ ਤਲ ਤੇ ਰੁਕਿਆ ਹੋਇਆ ਹੈ, ਇੱਥੇ ਹੀ ਰੁਕਿਆ ਹੋਇਆ ਹੈ। ਧਿਆਨ ਬਾਹਰ ਮੁਖੀ ਹੈ, ਕਿਉਂਕਿ ਸਰੀਰ ਦੀਆਂ ਸਾਰੀਆਂ ਹੀ ਲੋੜਾਂ ਬਾਹਰੋਂ ਹੀ ਪੂਰੀਆਂ ਹੁੰਦੀਆਂ ਨੇ। ਅੱਖਾਂ ਨੂੰ ਜੋ ਚਾਹੀਦਾ ਹੈ, ਰੂਪ ਤੇ ਬਾਹਰੋਂ ਹੀ ਲੱਭਣਾ ਪਏਗਾ, ਰੰਗ ਤੇ ਬਾਹਰੋਂ ਹੀ ਲੱਭਣੇ ਪੈਣਗੇ, ਤਮਾਸ਼ੇ ਤੇ ਬਾਹਰੋਂ ਹੀ ਲੱਭਣੇ ਪੈਣਗੇ। ਕੰਨਾਂ ਨੂੰ ਕੋਈ ਗੀਤ ਸੰਗੀਤ ਚਾਹੀਦਾ ਹੈ, ਬਾਹਰੋਂ ਹੀ ਲੱਭਣਾ ਪਏਗਾ। ਜ਼ਬਾਨ ਨੂੰ ਕੋਈ ਰਸ ਚਾਹੀਦੇ ਨੇ, ਬਾਹਰੋਂ ਹੀ ਸਾਧਨ ਜੁਟਾਣੇ ਪੈਣਗੇ। ਨਾਸਕਾ ਨੂੰ ਸੁਗੰਧ ਚਾਹੀਦੀ ਹੈ, ਖਲੜੀ ਨੂੰ ਸਪਰਸ਼ਤਾ ਚਾਹੀਦੀ, ਇਹ ਸਾਰੇ ਸਾਧਨ ਬਾਹਰੋਂ ਜੁਟਾਣੇ ਪੈਣਗੇ। ਤੋ ਧਿਆਨ ਬਾਹਰ ਮੁਖੀ ਹੈ। ਸਾਰੀ ਜ਼ਿੰਦਗੀ ਇਹਨਾਂ ਸਰੀਰ ਦੀ ਪੂਰਤੀ ਵਿੱਚ, ਜਿਸ ਦੇ ਨੌ ਦਰਵਾਜ਼ੇ ਨੇ, ਇਹਨਾਂ ਦੇ ਰਾਹੀਂ ਧਿਆਨ ਬਾਹਰ ਭਟਕਦਾ ਹੈ ਤੇ ਪੂਰਤੀ ਕਰਦਾ ਹੈ।
ਕੋਈ ਦਸਵਾਂ ਦੁਆਰ ਵੀ ਹੈ ਜਿਹਦੇ ਰਾਹੀਂ ਮਨੁੱਖ ਅੰਦਰ ਪ੍ਰਵੇਸ਼ ਕਰ ਸਕਦਾ ਹੈ, ਐਸਾ ਸਾਇੰਸ ਨੇ ਮੰਨਿਆ ਨਹੀਂ ਹੈ, ਐਸਾ ਵਿਗਿਆਨ ਨੇ ਮੰਨਿਆ ਨਹੀਂ ਹੈ। ਇਹੀ ਕਾਰਨ ਹੈ ਕਿ ਸਾਇੰਸ ਨੇ ਅਜੇ ਪਰਮਾਤਮਾ ਨੂੰ ਵੀ ਨਹੀਂ ਮੰਨਿਆ, ਈਸ਼ਵਰ ਨੂੰ ਵੀ ਨਹੀਂ ਮੰਨਿਆ। ਤੋ ਜੋ ਸਿਰਫ ਸਾਇੰਸ ਨੂੰ ਹੀ ਪੜ੍ਹ ਲੈਂਦੇ ਨੇ, ਮੈਂ ਤੇ ਦੇਖਦਾ ਸਿੱਖ ਜਗਤ ਦੇ ਧਾਰਮਿਕ ਮੈਗਜ਼ੀਨ ਜੋ ਕਹਿੰਦੇ ਨੇ ਅਸੀਂ ਕਿ ਧਾਰਮਿਕ ਮੈਗਜ਼ੀਨ ਕੱਢਿਆ, ਉਹ ਵੀ ਨਾਸਤਿਕਤਾ ਦਾ ਪ੍ਰਚਾਰ ਕਰ ਰਹੇ ਨੇ। ਕਿਉਂ? ਉਹ ਲਿਖਾਰੀ ਵੀ ਉਹਨਾਂ ਨੇ ਵੀ ਸਿਰਫ ਸਾਇੰਸ ਪੜ੍ਹੀ ਹੈ, ਸਿਰਫ ਅਨਵਈ ਕੋਸ਼ ਦੇ ਤਲ ਤੇ ਰੁਕੇ ਹੋਏ ਨੇ, ਅੰਤਰੀਵ ਦੁਨੀਆ ਦਾ ਉਹਨਾਂ ਨੂੰ ਵੀ ਕੋਈ ਬੋਧ ਨਹੀਂ ਹੈ। ਅੰਤਰੀਵ ਦੁਨੀਆ 'ਚ ਪ੍ਰਵੇਸ਼ ਤਰਕ ਨਾਲ ਨਹੀਂ ਮਿਲਦਾ, ਸ਼ਰਧਾ ਨਾਲ ਮਿਲਦਾ ਹੈ। ਅੰਤਰੀਵ ਦੁਨੀਆ 'ਚ ਮਨੁੱਖ ਪ੍ਰਵੇਸ਼ ਕਰੇਗਾ ਤਰਕ ਨਾਲ ਨਹੀਂ, ਭਰੋਸੇ ਨਾਲ, ਵਿਸ਼ਵਾਸ ਨਾਲ, ਸ਼ਰਧਾ ਨਾਲ। ਜਿਸ ਨੂੰ ਦੇਖਿਆ ਨਹੀਂ, ਜਿਹੜੀ ਦੁਨੀਆ ਦੇਖੀ ਨਹੀਂ, ਵਿਸ਼ਵਾਸ ਕਰੀਏ। ਜਿਹੜਾ ਜਗਤ ਦੇਖਿਆ ਨਹੀਂ, ਉਸ ਤੇ ਸ਼ਰਧਾ ਕਰੀਏ। ਤੋ ਸ਼ਰਧਾ ਕਿਵੇਂ ਕਰੀਏ? ਉਸ ਦੇਸ਼ ਦੀ ਮਹਾਨਤਾ ਸੁਣ ਸੁਣ ਕੇ ਤੂੰ ਪ੍ਰਭਾਵਿਤ ਹੋ। ਇਸ ਵਾਸਤੇ ਧਰਮ ਦਾ ਪਹਿਲਾ ਬੋਧ, ਧਰਮ ਦੀ ਪਹਿਲੀ ਸਾਧਨਾ ਸਿਰਫ ਸਰੋਤ ਤੇ ਖੜੀ ਹੈ, ਸੁਣਨ ਤੇ ਖੜੀ ਹੈ। ਤੂੰ ਸੁਣ ਕੀਰਤਨ, ਤੂੰ ਸੁਣ ਕਥਾ, ਤੂੰ ਸੁਣ ਗੁਰੂਆਂ ਦੀ ਬਾਣੀ, ਤੂੰ ਸੁਣ ਮਹਾਪੁਰਸ਼ਾਂ ਦੇ ਬੋਲ। ਠੀਕ ਹੈ, ਇਹ ਬੋਲ ਜਿਸ ਦੁਨੀਆ ਦੀ ਗੱਲ ਕਰਦੇ ਨੇ ਤੂੰ ਨਹੀਂ ਦੇਖੀ, ਇਹ ਬਾਣੀ ਜਿਸ ਸੰਸਾਰ ਦੀ ਗੱਲ ਕਰਦੀ ਹੈ ਤੂੰ ਨਹੀਂ ਦੇਖਿਆ, ਪਰ ਭਰੋਸਾ ਕਰ, ਭਰੋਸਾ ਕਰ। ਤਾਰਕਿਕ ਬੰਦਾ ਅੱਜ ਦੇ ਸਾਇੰਸ ਤੋਂ ਪ੍ਰਭਾਵਿਤ ਮਨੁੱਖ ਕਹਿੰਦਾ ਹੈ, ਨਹੀਂ ਮੈਂ ਦੇਖ ਲਵਾਂ ਤਾਂ ਭਰੋਸਾ ਕਰ ਸਕਦਾ, ਉਂਝ ਨਹੀਂ, ਉਂਝ ਨਹੀਂ। ਜੋ ਮੈਂ ਦੇਖਿਆ ਹੀ ਨਹੀਂ ਉਹ ਅੰਧ ਵਿਸ਼ਵਾਸ ਹੈ ਜੇ ਮੈਂ ਭਰੋਸਾ ਕਰਾਂ, ਵਿਸ਼ਵਾਸ ਕਰਾਂ। ਜੋ ਮੈਂ ਦੇਖਿਆ ਹੀ ਨਹੀਂ ਤੇ ਭਰੋਸਾ ਕਰਾਂ, ਉਹ ਤੇ ਅੰਧ ਵਿਸ਼ਵਾਸ ਹੈ, ਉਹ ਤੇ ਬਲਾਈਂਡ ਫੇਥ ਹੈ। ਠੀਕ ਹੈ, ਸਿਆਣੇ ਸੱਜਣ ਇੱਥੇ ਬਹੁਤ ਬੈਠੇ ਹੋਣਗੇ ਤੇ ਮੈਨੂੰ ਇਹ ਦੋ ਲਫ਼ਜ਼ ਕਹਿਣ ਦੇਣਾ, ਧਰਮ ਪਹਿਲੇ ਕਦਮ ਦੇ ਵਿੱਚ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ।
ਮੈਂ ਦੇਖਿਆ ਤੇ ਨਹੀਂ, ਪਰ ਮੈਨੂੰ ਭਰੋਸਾ ਕਰਨਾ ਪਏਗਾ ਕਿਉਂਕਿ ਮੈਂ ਸੁਣਿਆ, ਮੈਂ ਸੁਣਿਆ। ਮੈਂ ਦੇਖਿਆ ਤੇ ਨਹੀਂ, ਪਰ ਮੈਨੂੰ ਸ਼ਰਧਾ ਜੁਟਾਣੀ ਪਏਗੀ ਕਿਉਂਕਿ ਮੈਂ ਸੁਣਿਆ। ਇਸ ਵਾਸਤੇ ਮੰਨਣ ਨਾਲੋਂ ਤੇ ਸੱਚਖੰਡ ਦੀ ਵਿਆਖਿਆ ਕਰਨ ਤੋਂ ਪਹਿਲੇ ਗੁਰੂ ਨਾਨਕ ਚਾਰ ਪੌੜੀਆਂ ਸੁਣਨ ਦੀਆਂ ਲਿਖਦੇ। ਯਾਤਰਾ ਸੁਣ ਕੇ ਆਰੰਭ ਹੋਵੇਗੀ, ਵੇਖ ਕੇ ਨਹੀਂ। ਇਸ ਵਾਸਤੇ ਮੈਂ ਇਹ ਦੋ ਸ਼ਬਦ ਵੀ ਕਹਿੰਦਾ ਹੁੰਦਾ, ਕਰੀਬਨ ਕਰੀਬਨ ਐਸੇ ਤਾਰਕਿਕ ਲੋਕ ਜੋ ਸਾਇੰਸ ਤੋਂ ਹੀ ਪ੍ਰਭਾਵਿਤ ਨੇ। ਅੰਧਾ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ, ਨਹੀਂ ਹੋ ਸਕਦਾ, ਦੇਖ ਹੀ ਨਹੀਂ ਸਕਦਾ। ਸਾਇੰਸ ਦੀ ਸਾਰੀ ਖੋਜ, ਵਿਗਿਆਨ ਦੀ ਸਾਰੀ ਖੋਜ ਅੱਖਾਂ ਤੇ ਖੜੀ ਹੈ। ਪਦਾਰਥ ਨੂੰ ਵੇਖ ਹੀ ਨਹੀਂ ਸਕਦਾ ਤੇ ਪਦਾਰਥ ਦੀ ਪੜਚੋਲ ਕੀ ਕਰੇਗਾ? ਤੇ ਉਹਦੇ ਪੜਚੋਲ ਕਰਨ ਦਾ ਢੰਗ ਕੀ ਹੈ? ਪਦਾਰਥ ਨੂੰ ਤੋੜ ਤੋੜ ਕੇ ਦੇਖਣਾ ਇਹਦੇ ਵਿੱਚ ਕੀ ਹੈ। ਸਰੀਰ ਦੀ ਚੀਰਾ ਫਾੜੀ ਕਰਕੇ ਦੇਖਣਾ ਇਹਦੇ ਵਿੱਚ ਕੀ ਹੈ। ਪਦਾਰਥ ਨੂੰ ਤੋੜ ਤੋੜ ਕੇ ਦੇਖਣਾ ਔਰ ਪਦਾਰਥ ਦੇ ਆਖਰੀ ਹਿੱਸੇ ਤੱਕ ਪਹੁੰਚਣਾ, ਇਹ ਸਾਰੀ ਖੋਜ ਉਹਨਾਂ ਦੀ ਅੱਖਾਂ ਤੇ ਖੜੀ ਹੈ। ਇਸ ਵਾਸਤੇ ਮੈਂ ਕਹਿੰਦਾ ਹੁੰਦਾ, ਅੰਧਾ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ, ਅੰਧਾ ਮਨੁੱਖ ਵਿਗਿਆਨਕ ਨਹੀਂ ਹੋ ਸਕਦਾ। ਕਿਵੇਂ ਸਰੀਰ ਦੀ ਚੀੜਾ ਫਾੜੀ ਕਰੇਗਾ? ਕਿਵੇਂ ਪਦਾਰਥ ਨੂੰ ਤੋੜ ਤੋੜ ਕੇ ਉਹਦੇ ਰਾਜ਼ ਨੂੰ ਜਾਣੇਗਾ? ਇਸ ਵਾਸਤੇ ਮੈਂ ਅਰਜ਼ ਕਰਾਂ, ਸਾਰੇ ਦਾ ਸਾਰਾ ਵਿਗਿਆਨ ਅੱਖਾਂ ਤੇ ਖੜਾ ਹੈ, ਧਰਮ ਅੱਖਾਂ ਤੇ ਨਹੀਂ ਖੜਾ, ਕਤਈ ਨਹੀਂ ਖੜਾ। ਧਰਮ ਕੰਨਾਂ ਤੇ ਖੜਾ ਹੈ, ਸੁਣਨਾ। ਇਸ ਵਾਸਤੇ ਮੈਂ ਕਹਿ ਦਿਆਂ, ਜੋ ਅੰਧਾ ਹੈ ਸਾਇੰਟਿਸਟ ਨਹੀਂ ਹੋ ਸਕਦਾ, ਜੋ ਬਹਿਰਾ ਹੈ ਉਹ ਸੰਤ ਨਹੀਂ ਹੋ ਸਕਦਾ। ਬੜੀ ਵੱਡੀ ਸੌਗਾਤ ਹੈ ਇਹ ਕੰਨ। ਜੋ ਅੰਧਾ ਹੈ ਵਿਗਿਆਨਕ ਨਹੀਂ ਹੋ ਸਕਦਾ, ਪਦਾਰਥ ਦੇਖ ਹੀ ਨਹੀਂ ਸਕਦਾ, ਤੇ ਜੋ ਬਹਿਰਾ ਹੈ ਭਗਤ ਨਹੀਂ ਹੋ ਸਕਦਾ, ਸੁਣ ਹੀ ਨਹੀਂ ਸਕਦਾ। ਦੁਨੀਆ ਦੇ ਸਾਰੇ ਭਗਤਾਂ ਦਾ ਇਤਿਹਾਸ ਪੜ੍ਹਨਾ ਸੁਣ ਕੇ ਹੀ ਪ੍ਰਭਾਵਿਤ ਹੋਇਆ, ਸੁਣ ਕੇ ਹੀ ਚੱਲ ਪਿਆ।
ਸੁਣਨਾ ਕਦੋਂ ਸਫਲ ਹੋਵੇਗਾ? ਜਦ ਮੈਂ ਸੁਣੇ ਹੋਏ ਤੇ ਭਰੋਸਾ ਕਰ ਲਵਾਂ। ਬਸ ਸਾਰੀ ਜ਼ਿੰਦਗੀ ਤੁਸੀਂ ਗੁਰਬਾਣੀ ਸੁਣਦੇ ਰਹੇ, ਕੀਰਤਨ ਦੇ ਰਾਹੀਂ, ਪਾਠ ਦੇ ਰਾਹੀਂ, ਕਥਾ ਦੇ ਰਾਹੀਂ, ਭਰੋਸਾ ਨਹੀਂ ਬੱਝਿਆ, ਧਿਆਨ ਦੀ ਯਾਤਰਾ ਅੰਦਰ ਨਹੀਂ ਹੋਵੇਗੀ। ਪੰਜਾਹ ਸਾਲ ਪਹਿਲੇ ਜਿੱਥੇ ਸਹੀ, ਅੱਜ ਵੀ ਉੱਥੇ ਹੀ ਹੋਵੋਗੇ, ਕੋਈ ਯਾਤਰਾ ਨਹੀਂ ਹੋਏਗੀ, ਨਹੀਂ ਹੋਏਗੀ। ਇਹ ਭਰੋਸੇ ਨਾਲ ਹੋਏਗੀ। ਇਹਦੇ ਉੱਤੇ ਮੈਂ ਇਤਿਹਾਸ ਦਾ ਇੱਕ ਵਾਕਿਆ ਸੁਣਾਉਂਦਾ ਹੁੰਦਾ। ਰਾਏਪੁਰ ਦੇ ਸਵਾਮੀ ਵਿਵੇਕਾਨੰਦ ਤੇ ਬੜੇ ਅੱਛੇ ਮਹਾਪੁਰਸ਼ ਹੋਏ ਨੇ, ਜਿਨ੍ਹਾਂ ਨੇ ਐਲਾਨੀਆ ਕਿਹਾ ਸੀ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣਾ ਹੈ ਤਾਂ ਕਮ ਸੇ ਕਮ ਹਰ ਘਰ ਦੇ ਵਿੱਚ ਗੁਰੂ ਨਾਨਕ ਦਾ ਇੱਕ ਸਿੱਖ ਹੋਣਾ ਚਾਹੀਦਾ ਹੈ। ਇਹ ਉਹਨਾਂ ਨੇ ਕਿਹਾ ਸੀ, ਹਰ ਘਰ ਦੇ ਵਿੱਚ ਕਲਗੀਧਰ ਦਾ ਇੱਕ ਸਿੱਖ ਹੋਣਾ ਚਾਹੀਦਾ ਹੈ ਜੇ ਦੇਸ਼ ਦੀ ਸੰਸਕ੍ਰਿਤੀ ਬਚਾਣੀ ਹੈ, ਦੇਸ਼ ਦੀ ਸਭਿਅਤਾ ਨੂੰ ਬਚਾਉਣਾ ਹੈ। ਉਹਨੇ ਸਿੱਖਾਂ ਤੇ ਇਤਨਾ ਮਾਣ ਕੀਤਾ ਸੀ, ਪਰ ਬਦਕਿਸਮਤੀ ਅੱਜ ਪੰਜਾਬ ਦੇ ਪਿੰਡਾਂ ਦੀ ਹਾਲ ਦੇਖ ਕੇ ਕਈ ਦਫਾ ਇਹ ਮਾਣ ਟੁੱਟ ਜਾਂਦਾ ਹੈ, ਟੁੱਟ ਜਾਂਦਾ ਹੈ। ਉਹਨਾਂ ਤੇ ਕਿਸੇ ਨੇ ਪ੍ਰਸ਼ਨ ਕੀਤਾ ਸੀ, ਸਵਾਮੀ ਜੀ ਮਨੁੱਖ ਸਿਆਣਾ ਪ੍ਰਾਣੀ ਹੈ, ਸੂਝਵਾਨ ਹੈ, ਕਿਆ ਮਨੁੱਖ ਦੀ ਦੁਨੀਆ ਵਿੱਚ ਅੰਧ ਵਿਸ਼ਵਾਸ ਲਈ ਕੋਈ ਥਾਂ ਹੈ? ਕਿਆ ਬਲਾਈਂਡ ਫੇਥ ਲਈ ਕੋਈ ਥਾਂ ਹੈ? ਵਿਵੇਕਾਨੰਦ ਬੜੇ ਵਿਚਾਰਕ ਸਨ, ਸਿਆਣੇ ਸਨ। ਬ੍ਰਹਮ ਯੋਗ, ਰਾਜ ਯੋਗ, ਇਹਨਾਂ ਦੀਆਂ ਲਿਖੀਆਂ ਹੋਈਆਂ ਬੜੀ ਕੀਮਤੀ ਕਿਤਾਬਾਂ ਨੇ। ਸਹਿਜ ਯੋਗ, ਬ੍ਰਹਮ ਯੋਗ, ਰਾਜ ਯੋਗ ਦੇ ਉੱਤੇ ਉਹਨਾਂ ਨੇ ਆਪਣੇ ਅਨੁਭਵ ਲੇਖਣੀ ਵਿੱਚ ਅੰਕਿਤ ਕੀਤੇ ਨੇ। ਜਦ ਉਸਨੇ ਇਹ ਤਰਕ ਖੜੀ ਕੀਤੀ, ਬਲਾਈਂਡ ਫੇਥ, ਸਵਾਮੀ ਜੀ ਕਿਆ ਮਨੁੱਖ ਨੂੰ ਇਸ ਦੀ ਲੋੜ ਹੈ? ਵਿਵੇਕਾਨੰਦ ਕਹਿਣ ਲੱਗੇ, ਹਾਂ, ਬਲਾਈਂਡ ਫੇਥ ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਦੇ ਨਾਲ, ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ, ਪਰ ਸ਼ਰਤ ਹੈ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ।
ਸੁਜਾਖੇ ਤੇ ਅੰਧ ਵਿਸ਼ਵਾਸ ਵੀ ਕਰ ਲਿਆ ਤੋ ਲਾਭਕਾਰੀ ਹੋਵੇਗਾ, ਅੰਧੇ ਤੇ ਵਿਸ਼ਵਾਸ ਵੀ ਕਰ ਲਿਆ ਤਾਂ ਭਟਕਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਚਾਹੀਦਾ ਹੈ ਅੰਧ ਵਿਸ਼ਵਾਸ, ਸ਼ਰਤ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ। ਪਰਮਾਤਮਾ ਦੇ ਤੇ ਅਖਰੀ ਅਰਥ ਨੇ ਪਰਮ ਪ੍ਰਕਾਸ਼, ਪਰਮ ਸ਼ਕਤੀ, ਭਰੋਸਾ ਕਰ, ਵਿਸ਼ਵਾਸ ਕਰ। ਲੇਕਿਨ ਤਾਰਕਿਕ ਕਹਿ ਦੇਗਾ, ਸਾਇੰਟਿਸਟ ਕਹਿ ਦੇਗਾ, ਅਸੀਂ ਤੇ ਉਸ ਤੇ ਭਰੋਸਾ ਕਰਦੇ ਹਾਂ ਜੋ ਦਿਖਾਈ ਦਿੰਦਾ, ਖੋਜ ਕਰਦੇ ਹਾਂ, ਖੋਜ ਕਰਦੇ ਹਾਂ, ਜੋ ਲੱਭ ਪੈਂਦਾ ਉਸ ਤੇ ਭਰੋਸਾ ਕਰਦੇ ਹਾਂ, ਦੂਸਰੇ ਤੇ ਨਹੀਂ। ਸਾਰਾ ਵਿਸ਼ਵਾਸ ਇੱਕ ਸਾਇੰਟਿਸਟ ਦਾ ਅੱਖਾਂ ਤੇ ਖੜਾ ਹੈ, ਅੱਖਾਂ ਤੇ ਖੜਾ ਹੈ। ਜੋ ਦਿਖਾਈ ਦਿੱਤਾ ਹੈ ਉਸ ਤੇ ਭਰੋਸਾ ਹੈ, ਜੋ ਨਹੀਂ ਦਿਖਾਈ ਦਿੱਤਾ ਉਹਨੂੰ ਤੇ ਮੰਨਣਾ ਹੀ ਨਹੀਂ। ਇਸ ਵਾਸਤੇ ਚੋਟੀ ਦੇ ਸਾਇੰਟਿਸਟ ਨੇ ਵੀ ਪਰਮਾਤਮਾ ਨੂੰ ਨਹੀਂ ਮੰਨਿਆ, ਕਿਸੇ ਨੇ ਵੀ ਨਹੀਂ ਮੰਨਿਆ। ਜਿਹੜੇ ਸਾਇੰਸ ਤੋਂ ਹੀ ਪ੍ਰਭਾਵਿਤ ਨੇ, ਸਾਡੀ ਕੌਮ ਦੇ ਵਿੱਚ ਬੜੇ ਬੜੇ ਦਾਰਸ਼ਨਿਕ, ਲਿਖਾਰੀ, ਆਪਣੇ ਆਪ ਨੂੰ ਫਿਲਾਸਫਰ ਕਹਿਣ ਵਾਲੇ, ਚਿੰਤਕ ਕਹਿਣ ਵਾਲੇ, ਕਰੀਬਨ ਕਰੀਬਨ ਮੇਰੇ ਦੇਖੇ ਮਾਫ ਕਰ ਦੇਣਗੇ ਮੈਨੂੰ, ਨਾਸਤਿਕ ਨੇ, ਨਾਸਤਿਕ ਨੇ। ਔਰ ਸ਼ਰਧਾ ਨੂੰ ਮੂਰਖਤਾ ਕਹਿੰਦੇ ਨੇ, ਵਿਸ਼ਵਾਸ ਨੂੰ ਮੂਰਖਤਾ ਕਹਿੰਦੇ ਨੇ, ਕਿਉਂਕਿ ਅੰਧ ਵਿਸ਼ਵਾਸ, ਵੇਖਿਆ ਨਹੀਂ, ਵਿਸ਼ਵਾਸ ਕਰੀ ਜਾਂਦੇ। ਹੁਣ ਮੈਂ ਫਿਰ ਦੁਹਰਾਵਾਂ, ਸਾਇੰਸ ਦੀ ਸਾਰੀ ਖੋਜ ਇਹਨਾਂ ਦੋ ਅੱਖਾਂ ਤੇ ਖੜੀ ਹੈ, ਧਰਮ ਦੀ ਸਾਰੀ ਖੋਜ ਇਹਨਾਂ ਕੰਨਾਂ ਤੇ ਖੜੀ ਹੈ। ਜੋ ਦੇਖ ਨਹੀਂ ਸਕਦਾ ਸਾਇੰਟਿਸਟ ਨਹੀਂ ਬਣ ਸਕਦਾ, ਜੋ ਸਰੋਤਾ ਨਹੀਂ ਸੁਣ ਨਹੀਂ ਸਕਦਾ ਸੰਤ ਨਹੀਂ ਬਣ ਸਕਦਾ, ਨਹੀਂ ਬਣ ਸਕਦਾ। ਤੁਸੀਂ ਕਦੀ ਆਪਣੇ ਮਨ ਤੋਂ ਪੁੱਛ ਲੈਣਾ, ਅਗਰ ਥੋੜਾ ਬਹੁਤ ਕਿਸੇ ਦਾ ਕੋਈ ਭਰੋਸਾ ਬਝਿਆ ਹੋਵੇਗਾ, ਸੁਣ ਕੇ ਹੀ ਬਝਿਆ ਹੋਵੇਗਾ, ਅਜੇ ਦੇਖਿਆ ਤੇ ਕੁਝ ਵੀ ਨਹੀਂ ਹੈ, ਸੁਣ ਕੇ। ਤੋ ਜੋ ਬਹਿਰਾ ਹੈ ਸੰਤ ਨਹੀਂ ਹੋ ਸਕਦਾ। ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਸੰਤ ਵੀ ਐਸਾ ਨਹੀਂ ਮਿਲਦਾ ਜਿਹਦੇ ਬਾਰੇ ਪੜ੍ਹਨ ਨੂੰ ਮਿਲੇ ਬਹਿਰਾ ਸੀ, ਪਰ ਦੁਨੀਆ ਦਾ ਇਤਿਹਾਸ ਭਰਿਆ ਪਿਆ ਹੈਗਾ ਤੇ ਅੰਧਾ ਸੀ ਪਰ ਸੰਤ ਹੈ, ਭਗਤ ਸੂਰਦਾਸ।
ਚੰਗੇ ਚੰਗੇ ਕੁਛ ਨਾਬੀਨ ਮਨੁੱਖ, ਚੰਗੇ ਸੰਤ ਭਗਤ ਆਤਮਦਰਸ਼ੀ ਦੇਖੇ ਗਏ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਦੱਸਿਆ ਕਿ ਜਿਹੜਾ ਅੰਨ੍ਹਾ ਹੈ ਉਹ ਸਾਇੰਟਿਸਟ ਨਹੀਂ ਹੋ ਸਕਦਾ ਤੇ ਜਿਹੜਾ ਬੋਲਾ ਹੈ ਉਹ ਧਾਰਮਿਕ ਨਹੀਂ ਹੋ ਸਕਦਾ। ਅੰਨ੍ਹਾ ਸਾਇੰਟਿਸਟ ਕਿਉਂ ਨਹੀਂ ਹੋ ਸਕਦਾ? ਕਿਉਂਕਿ ਇਸ ਸਮਾਜਿਕ ਗਿਆਨ ਦੀ, ਸਾਇੰਟੀਫਿਕ ਨੌਲੇਜ ਦੀ ਜਿਹੜੀ ਸ਼ੁਰੂਆਤ ਹੈ ਉਹ ਅੱਖਾਂ ਤੇ, ਅੱਖਾਂ ਤੇ ਖੜੀ। ਜੋ ਕੁਛ ਅੱਖਾਂ ਨੇ ਦੇਖਣਾ ਹੈ ਉਹੀ ਮੰਨਣਾ। ਅਗਰ ਕੋਈ ਚੀਜ਼ ਨੂੰ ਮੰਨਦੇ ਹੈ ਤੇ ਉਹਦੇ ਦਲਾਇਲ ਦਿੰਦੇ ਹੈ, ਨਹੀਂ ਮੰਨਦੇ ਤੇ ਉਹਦੇ ਵੀ ਦਲਾਇਲ ਦਿੰਦੇ ਹੈ। ਔਰ ਦਲਾਇਲ ਕਿਸ ਦੀ ਬੇਸ ਤੇ? ਜਿਹੜੇ ਅੱਖਾਂ ਨੇ ਦੇਖੀ ਹੈ ਚੀਜ਼ ਉਹ ਦਲਾਇਲ ਦੇਣੇ, ਜਿਹੜੇ ਨਹੀਂ ਦੇਖੀ ਉਹਦਾ ਦਲਾਇਲ ਨਹੀਂ ਦੇਣਾ। ਹਰ ਚੀਜ਼ ਦੀ ਤਹਿ ਤੱਕ ਜਾਣਾ, ਚੀੜ ਪਾੜ ਕਰਨੀ ਕਿ ਅਗਰ ਇਹ ਕੰਮ ਹੋ ਰਿਹਾ ਤੇ ਇਸ ਦੇ ਪਿੱਛੇ ਕੀ ਵਜ੍ਹਾ ਹੈ, ਔਰ ਅਗਰ ਨਹੀਂ ਹੋ ਰਿਹਾ ਤੇ ਇਸ ਦੇ ਪਿੱਛੇ ਵੀ ਕੀ ਵਜ੍ਹਾ ਹੈ। ਇਹ ਸਾਰੀਆਂ ਚੀਜ਼ਾਂ ਦੀ ਸਰਚ ਕਰਨੀ। ਔਰ ਇਸ ਲਈ ਜਿਹੜਾ ਸਾਇੰਟੀਫਿਕ ਗਿਆਨ ਹੈ ਜਾਂ ਜਿਹੜੇ ਸਮਾਜਿਕ ਦੁਨੀਆ ਦਾ ਜਿਹੜਾ ਇਲਮ ਹੈ ਉਹ ਕਿੱਥੇ ਖੜਾ ਹੈ? ਅੱਖਾਂ ਦੇ ਉੱਤੇ ਖੜਾ। ਅੱਖਾਂ ਜੋ ਦੇਖ ਲੈਣਗੀਆਂ ਉਸ ਨੂੰ ਮੰਨ ਲੈਣਗੀਆਂ, ਜੋ ਨਹੀਂ ਦੇਖਣਗੀਆਂ ਉਸ ਨੂੰ ਨਹੀਂ ਮੰਨਣਗੀਆਂ। ਇਸੇ ਤਰ੍ਹਾਂ ਜਿਹੜੀ ਧਾਰਮਿਕ ਦੁਨੀਆ ਹੈ ਉਹਦਾ ਜਿਹੜਾ ਸਾਰੇ ਦਾ ਸਾਰਾ ਗਿਆਨ ਹੈ ਉਹ ਕਿਸ ਤੇ ਹੈ? ਭਰੋਸੇ ਤੇ, ਯਕੀਨ ਤੇ। ਔਰ ਭਰੋਸੇ ਦੀ ਪਹਿਲੀ ਪੌੜੀ ਕੀ ਹੈ? ਕਿ ਅੰਧ ਵਿਸ਼ਵਾਸ। ਤੁਸੀਂ ਜਿਹੜੀ ਚੀਜ਼ ਨਹੀਂ ਦੇਖੀ ਉਸ ਤੇ ਵੀ ਤੁਸੀਂ ਯਕੀਨ ਕਰਨਾ, ਵਿਸ਼ਵਾਸ ਕਰਨਾ, ਸ਼ਰਧਾ ਰੱਖਣੀ ਹੈ ਉਹਦੇ ਵਾਸਤੇ। ਨਰਕ ਸਵਰਗ ਕਿਸੇ ਨੇ ਨਹੀਂ ਦੇਖਿਆ, ਅਗਲਾ ਜਹਾਨ ਕਿਸੇ ਨੇ ਨਹੀਂ ਦੇਖਿਆ, ਲੇਕਿਨ ਯਕੀਨ ਹੈ। ਯਕੀਨ ਕਿਉਂ ਹੈ? ਕਿਉਂਕਿ ਕੰਨਾਂ ਨੇ ਸੁਣਿਆ। ਧਾਰਮਿਕ ਪੁਰਸ਼ ਜਿਹੜੇ ਆ, ਗੁਰਬਾਣੀ ਹੈ, ਜਿਹੜੇ ਗਿਆਨ ਰੱਖਣੇ ਵਾਲੇ ਲੋਕ ਹੈ, ਉਹਨਾਂ ਨੇ ਧਾਰਮਿਕ ਲੋਕ, ਉਹਨਾਂ ਨੇ ਇਹ ਬਿਆਨ ਕੀਤੀਆਂ ਇਹ ਚੀਜ਼ਾਂ ਕਿ ਇਹ ਹੈ, ਇਹ ਪੋਸੀਬਲ ਹੈ, ਇਹ ਹੋਣੀਆਂ ਇਹ ਚੀਜ਼ਾਂ, ਔਰ ਇਹ ਸੁਣੀਆਂ ਹੈ, ਦੇਖੀਆਂ ਅੱਖਾਂ ਨਾਲ ਨਹੀਂ ਹੈ ਇਹ ਕਿਸੇ ਨੇ, ਲੇਕਿਨ ਯਕੀਨ ਹੈ। ਅਗਰ ਯਕੀਨ ਹੋਏਗਾ, ਸ਼ਰਧਾ ਹੋਏਗੀ ਤੇ ਫੇਰ ਹੀ ਤੁਸੀਂ ਇਹ 'ਚ ਸਫਲਤਾ ਹਾਸਲ ਕਰ ਸਕੋਗੇ, ਧਾਰਮਿਕ ਦੁਨੀਆ 'ਚ ਕਾਮਯਾਬੀ ਮਿਲੇਗੀ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਸਾਇੰਟੀਫਿਕ ਦੁਨੀਆ ਦੀ ਜਿਹੜੀ ਗਿਆਨ ਹੈ ਉਹ ਅੱਖਾਂ ਤੇ ਹੈ, ਅੱਖਾਂ 'ਚ ਦੇਖ ਲੈਂਦੀਆਂ ਉਸ ਨੂੰ ਮੰਨ ਲੈਂਦੇ, ਜੋ ਨਹੀਂ ਦੇਖਦੀਆਂ ਉਹਨੂੰ ਨਹੀਂ ਮੰਨਦੇ। ਔਰ ਧਾਰਮਿਕ ਦੁਨੀਆ ਦਾ ਜਿਹੜਾ ਪੌੜੀ ਹੈ ਨਾ, ਜਿਹੜਾ ਉਹਦਾ ਸ਼ੁਰੂਆਤ ਹੈ ਉਹ ਕੰਨਾਂ ਤੇ ਹੈ। ਇਸ ਲਈ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਕਹਿੰਦੇ ਆ ਕਿ ਜਿਹੜਾ ਬੋਲਾ ਹੈ ਨਾ ਉਹ ਧਾਰਮਿਕ ਨਹੀਂ ਹੋ ਸਕਦਾ, ਕਿਉਂਕਿ ਉਹਨੇ ਸੁਣਨਾ ਹੀ ਨਹੀਂ ਅੱਖਾਂ ਨਾਲ, ਉਹਨੇ ਸੁਣਨਾ ਹੀ ਨਹੀਂ ਕੰਨਾਂ ਨਾਲ। ਜਦੋਂ ਉਹਨੂੰ ਕੰਨਾਂ ਨਾਲ ਸੁਣਨਾ ਹੀ ਨਹੀਂ, ਕਿਸ ਤਰ੍ਹਾਂ ਉਹਨੇ ਸ਼ਰਧਾ ਪੈਦਾ ਕਰਨੀ, ਕਿਸ ਤਰ੍ਹਾਂ ਉਹਨੇ ਯਕੀਨ ਕਰਨਾ, ਕਿਸ ਤਰ੍ਹਾਂ ਉਹਨੇ ਅੰਧ ਵਿਸ਼ਵਾਸ ਕਰਨਾ। ਤੇ ਜਿਹੜਾ ਅੰਨ੍ਹਾ ਹੈ ਨਾ ਉਹ ਸਾਇੰਸਦਾਨ ਨਹੀਂ ਹੋ ਸਕਦਾ, ਕਿਉਂਕਿ ਉਹਨੇ ਜਦ ਦੇਖਣਾ ਹੀ, ਉਹਨੂੰ ਨਜ਼ਰ ਹੀ ਨਹੀਂ, ਉਹਨਾਂ ਨੂੰ ਚੀੜ ਪਾੜ ਕਿਸ ਤਰ੍ਹਾਂ ਕਰਨੀ, ਉਹਨੇ ਕਿਸ ਤਰ੍ਹਾਂ ਤਹਿ ਤੱਕ ਪਹੁੰਚਣਾ, ਕਿਸ ਤਰ੍ਹਾਂ ਉਹਨੇ ਦੇਖਣਾ ਕਿ ਆਹ ਕੰਮ ਹੋਣ ਡਿਆ ਆ ਨਹੀਂ ਹੋਣ ਡਿਆ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਬਹੁਤ ਵਧੀਆ ਉਦਾਹਰਨਾਂ ਦੇ ਕੇ ਦੱਸਿਆ ਕਿ ਨਾਸਤਿਕ ਹੋਣ ਦੀ ਬੜੀ ਜਿਹੜੀ ਵੱਡੀ ਵਜ੍ਹਾ ਹੈ ਨੜਿਨਵੇਂ ਫੀਸਦ ਸਿੱਖਾਂ ਦੀ, ਉਹ ਕੀ ਹੈ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੇ ਵੀਡੀਓ ਦੇ ਨਾਲ। ਅੱਲਾ ਹਾਫਿਜ਼।